ਕੋਈ ਵੀ ਕੰਮ ਆ, ਏਨੇ ਸੋਹਣੇ ਤਰੀਕੇ ਨਾਲ ਕਰਿਆ ਕਰੋ ਕਿ ਤੁਹਾਡੇ ਤੋਂ ਹਰ ਕੋਈ ਕੰਮ ਕਰਵਾਉਣਾ ਚਾਹਵੇ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਅੱਜ ਆਪਣੇ ਕੋਲੇ ਆਇਆ ਵਾ ਸ਼ੈਲਰ ਦੇ ਵਿੱਚੋਂ ਇਹ ਵਾਲਾ ਜਿਹੜਾ ਬਲੋਅਰ। ਇਹ ਬਲੋਅਰ ਜਿਹੜਾ ਵਾ, ਵੇਖੋ, ਇਹਦੇ ਤੇ ਕਰਨੀ ਆਪਾਂ ਮੋਟਰ ਫਿੱਟ। ਪਹਿਲਾਂ ਸੀਗੀ ਇਹਦੇ ਤੇ 3 ਹਾਰਸ ਪਾਵਰ ਦੀ ਮੋਟਰ, ਹੁਣ ਇਹਦੇ ਤੇ ਕਰਨ ਲੱਗੇ ਆ 5 ਹਾਰਸ ਪਾਵਰ ਦੀ ਮੋਟਰ ਫਿੱਟ। ਆਹ ਜਿਹੜੀ ਮੋਟਰ ਆਪਣੇ ਕੋਲੇ ਪਈ ਹੈ, ਇਹ 5 ਹਾਰਸ ਪਾਵਰ ਦੀ ਹੈ ਜੀ। ਵੇਖੋ, ਨਿੱਕੀ ਜਿਹੀ ਆ ਮੋਟਰ, ਪਰ ਫਿਰ ਵੀ ਵੇਖੋ 5 ਹਾਰਸ ਪਾਵਰ ਦੀ ਆ। ਤੇ ਇਹਦੇ 'ਚ ਹੁਣ ਫਰਕ ਕੀ ਪਿਆ ਵਾ, ਇਹਦੇ ਜਿਹੜੇ ਪੈਰ ਵਾ ਨਾ ਮੋਟਰ ਦੇ, ਥੋੜ੍ਹੇ ਜਿਹੇ ਉੱਚੇ ਆ। ਅਗਲੇ ਬੰਨੇ ਲਿਆਓ, ਉਧਰਲੇ ਬੰਨੇ ਮੋਬਾਈਲ। ਇੱਧਰ ਵੇਖੋ, ਆਹ ਹੁਣ ਮੋਟਰ ਦੇ ਪੈਰ ਜਿਹੜੇ ਆ, ਇਹ ਉੱਚੇ ਆ। ਤੇ ਜੇ ਆਪਾਂ ਇੱਥੋਂ ਘੇਰਾ ਕੱਟ ਦਿੰਨੇ ਆ, ਹੋਊਗਾ ਕੀ, ਇਹਦਾ ਜਿਹੜਾ ਕੰਪੈਲਰ ਵਾ, ਉਹ ਉੱਚਾ ਹੋ ਜਾਊਗਾ। ਕੰਪੈਲਰ ਉੱਚਾ ਹੋ ਜਾਊਗਾ। ਕੰਪੈਲਰ ਉੱਚਾ ਹੋਣ ਦੇ ਨਾਲ ਕੀ ਹੋਊਗਾ, ਜਿਹੜਾ ਇਹਦਾ ਇੱਧਰ ਸੈਂਟਰ ਵਾਲਾ ਵਾ, ਉਹਦਾ ਹੋਲ ਜਿੱਧਰ ਦੀ ਇਹਨੇ ਹਵਾ ਖਿੱਚਣੀ ਆ ਤੇ ਇੱਧਰ ਨੂੰ ਸੁੱਟਣੀ ਆ ਵਾ, ਉਹ ਥੋੜ੍ਹਾ ਜਿਹਾ ਨੀਵਾਂ ਰਹਿ ਜਾਊਗਾ। ਉਹਦੇ ਨਾਲ ਇਹਦਾ ਪ੍ਰੋਪਰ ਸੂਟਾ ਨਹੀਂ ਬਣਨਾ, ਇਹਨੇ ਖਿੱਚਣਾ ਨਹੀਂ ਗਾ ਹਵਾ ਨੂੰ ਪੂਰੀ ਆਪਣੇ ਸਹੀ ਤਰੀਕੇ ਨਾਲ। ਤੇ ਆਪਾਂ ਨਾ ਕਿ ਇਹਨੂੰ ਇੱਥੋਂ ਕੱਟ ਕੇ ਕਰਨ ਦੀ ਬਜਾਏ ਆਪਾਂ ਇਹਦੇ ਪੈਰ ਜਿਹੜੇ ਆ ਨਾ, ਇੱਧਰ ਲਿਆਓ, ਆਪਾਂ ਇਹਦੇ ਜਿਹੜੇ ਪੈਰ ਵਾ ਨਾ, ਆਹ ਵਾਲੇ, ਆਹ ਵਾਲੇ, ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਨੀਵਾਂ ਕਰਾਂਗੇ, ਕੱਟ ਕੇ ਥੋੜ੍ਹਾ ਜਿਹਾ ਨੀਵਾਂ ਕਰਾਂਗੇ ਤੇ ਨੀਵਾਂ ਕਰਕੇ ਤੇ ਫਿਰ ਇਹਦੇ ਬਰੋਬਰ ਕਰਕੇ ਲਾਵਾਂਗੇ। ਜੇ ਆਪਾਂ ਇਹਨੂੰ ਐਵੇਂ ਇਹਦੇ ਬਰੋਬਰ ਲਾ ਦਿੰਨੇ ਆ ਤੇ ਫਿਰ ਉਹੀ ਪ੍ਰੋਬਲਮ ਆਊਗੀ, ਇਹਦਾ ਸੂਟਾ ਘਟ ਜੂਗਾ ਕੰਪੈਲਰ ਦਾ। ਜਿੰਨਾ ਇਹ ਕੰਮ ਕਰਨਾ ਇਹਨੇ, ਓਨਾ ਕੰਮ ਨਹੀਂ ਕਰੂਗਾ। ਠੀਕ ਹੈ ਜੀ, ਹੁਣ ਆਪਾਂ ਇਹਨੂੰ ਕਰਦੇ ਆ ਸ਼ੁਰੂ ਕੰਮ। ਤੇ ਜੱਗੇ, ਇੱਧਰ ਆ ਮੇਰੇ ਨਾਲ ਪੁੱਤ, ਕੰਮ ਕਰੀਏ ਆਪਾਂ ਇਹਦਾ। ਥੋੜ੍ਹਾ ਪਿੱਛੇ ਹੋ ਜਾਓ ਤੁਸੀਂ ਉਧਰਲੇ ਪਾਸੋਂ।
ਤੁਸੀਂ ਬਸ ਵੀਡੀਓ ਬਣਾਈ ਚੱਲੋ, ਆਪਾਂ ਸਪੀਡ ਵਧਾ ਲਾਂਗੇ ਥੋੜ੍ਹੀ ਜਿਹੀ। ਇਹ ਰੀਕੇ ਦਾ ਬੜਾ ਉਹਨਾਂ ਕੋਲ ਨੀਚੇ ਨਾ ਕੋਈ। ਹਾਂਜੀ, ਹਾਂ ਹਾਂ, ਨੀਵਾਂ ਕਰਕੇ ਬੈਠਣਾ ਦੁਬਾਰਾ।
ਹਾਂਜੀ, ਕਲੱਚ ਚੱਲ ਮਾਰੋ, ਵੀਡੀਓ ਬੰਦ ਕਰ ਲਓ। ਓਕੇ, ਲਓ ਜੀ, ਕੰਮ ਹੋ ਗਿਆ ਸਾਰਾ ਇਹਦਾ ਡਨ। ਤੇ ਮੋਟਰ ਵੀ ਫਿੱਟ ਹੋ ਗਈ ਆ, ਵੇਖੋ ਕਿੰਨੇ ਸੋਹਣੇ ਤਰੀਕੇ ਨਾਲ ਹੋਈ ਆ। ਤੇ ਬਲੋਅਰ ਆਪਾਂ ਕੰਪੈਲਰ ਵੀ ਚੈੱਕ ਕਰ ਲਿਆ ਸੀਗਾ ਇਹਦਾ, ਆ ਕੇ ਬਾਅਦ ਚ ਵੇਖਾਂਗੇ, ਉੱਥੇ ਜਾ ਕੇ ਸ਼ੈਲਰ 'ਚ ਜਾ ਕੇ ਚਲਾ ਕੇ ਵੇਖਾਂਗੇ ਤੇ ਕਿਵੇਂ ਆ। ਤੇ ਬਾਕੀ ਕੋਈ ਵੀ ਕੰਮ ਆ, ਇੰਨੇ ਸੋਹਣੇ ਤਰੀਕੇ ਨਾਲ ਕਰਿਆ ਕਰੋ ਕਿ ਤੁਹਾਡੇ ਤੋਂ ਹਰ ਕੋਈ ਕੰਮ ਕਰਵਾਉਣਾ ਚਾਹਵੇ। ਜਿਹੜਾ ਕੰਮ ਹੋਣਾ, ਜਿੰਨਾ ਚਿਰ ਆਪਾਂ ਵਧੀਆ ਤਰੀਕੇ ਨਾਲ ਨਹੀਂ ਕਰਦੇ, ਓਨਾ ਚਿਰ ਕੰਮ ਕਰਵਾਉਣ ਵਾਲੇ ਦਾ ਵੀ ਮਨ ਖੁਸ਼ ਨਹੀਂ ਹੁੰਦਾ। ਜਦੋਂ ਕੰਮ ਆਪਾਂ ਵਧੀਆ ਤੇ ਸੋਹਣਾ ਕਰਾਂਗੇ ਨਾ, ਆਪਣੇ ਕੋਲੇ ਹਰ ਕੋਈ ਕੰਮ ਕਰਵਾਉਣ ਆਊਗਾ। ਤੇ ਬਾਕੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।